ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕੱਲਾ ਕਿਹਾ ਨਹੀਂ ਕਿ ਮਰਦਾਨਾ ਮੇਰਾ ਭਾਈ ਹੈ ਉਹਦਾ ਪ੍ਰੈਕਟੀਕਲ ਦਿੱਤਾ ਹੈ ਕਹਿਣਾ ਜ਼ੁਬਾਨ ਤੋਂ ਸਭ ਕਹਿ ਦਿੰਦੇ ਨੇ ਕਿ ਹਮ ਭਾਈ-ਭਾਈ ਹਾਂ ਪਰ ਜਦੋਂ ਨਿਭਾਉਣਾ ਪੈਂਦਾ ਉਦੋਂ ਵੇਖੋ ਭਾਈ ਮਰਦਾਨੇ ਨੂੰ ਸਾਹਿਬ ਨੇ ਕਿਹਾ ਮਰਦਾਨਾ ਮੇਰਾ ਸੇਰੀ ਨਹੀਂ ਨੌਕਰ ਨਹੀਂ ਸੇਵਕ ਨਹੀਂ ਮਰਦਾਨਾ ਮੇਰਾ ਭਾਈ ਹੈ ਤੇ ਜਦੋਂ ਗੱਲ ਪ੍ਰੈਕਟੀਕਲ ਦੀ ਚੱਲੀ ਨਾ ਤਾਂ ਸਤਗੁਰੂ ਜਿੱਦਣ ਭਾਈ ਮਰਦਾਨੇ ਨੂੰ ਸੁਲਤਾਨ ਪਰਲੋਦੀ ਲੈ ਕੇ ਆਉਂਦੇ ਨੇ ਭਾਈਆ ਜੈ ਰਾਮ ਦੇ ਕਹਿਣ ਉੱਤੇ ਨੌਕਰੀ ਮਿਲ ਗਈ ਤੇ ਜਿੱਥੇ ਗੁਰਦੁਆਰਾ ਹਟ ਸਹਿਬ ਆ ਨਾ ਉੱਥੇ ਪਾਤਸ਼ਾਹ ਨੇ ਮੋਦੀ ਦੀ ਨੌਕਰੀ ਸ਼ੁਰੂ ਕੀਤੀ ਇਤਿਹਾਸ ਕਹਿੰਦਾ ਹੈ ਨਾਲ ਭਾਈ ਮਰਦਾਨਾ ਸਾਹਿਬ ਆਏ ਜਦੋਂ ਸ੍ਰੀ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਪਹਿਲੇ ਦਿਨ ਨੌਕਰੀ ਸ਼ੁਰੂ ਕੀਤੀ ਭਰਿਆ ਹੋਇਆ ਰਾਸ਼ਨ ਨਾਲ ਮੋਦੀ ਦਾ ਉਹ ਮੋਦੀ ਖਾਨਾ ਵੇਖਿਆ ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਪੁੱਛਦੇ ਕਹਿੰਦੇ ਮਰਦਾਨਿਆ ਇੱਕ ਦੋ ਕਲਾਸਾਂ ਪੜਿਆ ਹੋਇਆ ਹਿਸਾਬ ਲਾ ਲੈਣਾ ਕਹਿੰਦਾ ਮਹਾਰਾਜ ਮਾੜਾ ਮੋਟਾ ਲੇਖਾ ਜੋਖਾ ਕਰ ਲਈਦਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਫਿਰ ਮਰਦਾਨਿਆ ਇੰਜ ਕਰ ਤੂੰ ਗੱਦੀ ਤੇ ਬੈਠ ਗੋਲਕ ਤੇ ਬੈਠ ਹਿਸਾਬ ਕਿਤਾਬ ਤੂੰ ਲਾਇਆ ਕਰ ਸੋਦੇ ਅਸੀਂ ਤੋਲਾਂਗੇ ਮਰਦਾਨੇ ਹੱਥ ਜੋੜ ਕੇ ਕਹਿਆ ਨਹੀਂ ਸੱਚੇ ਬਾਦਸ਼ਾਹ ਇਹ ਕੰਮ ਨਾ ਕਰੋ ਮਹਾਰਾਜ ਮਾਲਕ ਜਿਹੜਾ ਉਹ ਗੋਲਕ ਤੇ ਬਹਿੰਦਾ ਹੈ ਮਾਲਕ ਗੱਦੀ ਤੇ ਬਹਿੰਦਾ ਹੈ ਮਾਲਕ ਤਜੋਰੀ ਤੇ ਹਿਸਾਬ ਕਰਨ ਲਈ ਪੈਸੇ ਕੱਟਣ ਲਈ ਬਹਿੰਦਾ ਹੈ ਜਿਹੜਾ ਸੇਵਕ ਹੋਵੇ ਨਾ ਨੌਕਰ ਹੋਵੇ ਮਹਾਰਾਜ ਉਹ ਸੌਦੇ ਫੜਾਉਂਦਾ ਹੈ ਉਹ ਸੌਦੇ ਤੋਲਦਾ ਹੈ ਮਹਾਰਾਜ ਤੁਸੀਂ ਵੱਡੇ ਹੋ ਤੁਸੀਂ ਬੈਠੋ ਤਜੋਰੀ ਤੇ ਗੱਦੀ ਤੇ ਤੁਸੀਂ ਲਾਓ ਹਿਸਾਬ ਕਿਤਾਬ ਪੈਸੇ ਕੱਟੋ ਸੌਦੇ ਮੈਂ ਤੋਲ ਕੇ ਦਿੰਦਾ ਤੁਸੀਂ ਵੀ ਪੜੇ ਲਿਖੇ ਬੈਠੇ ਹੋ ਦੁਕਾਨਾਂ ਵਾਲੇ ਹੋ ਕਦੇ ਐ ਹੁੰਦਾ ਵੀ ਮਾਲਕ ਸੌਦੇ ਚੁੱਕ ਕੇ ਫੜਾਉਂਦਾ ਹੋਵੇ ਮਾਲਕ ਤਾਂ ਪੈਸੇ ਕੱਟਦਾ ਨਾ ਗੱਡੀ ਤੇ ਬਹਿ ਕੇ ਨੌਕਰ ਦਾ ਕੰਮ ਐ ਸੇਵਕ ਦਾ ਕੰਮ ਐ ਸੇਵਾਦਾਰ ਦਾ ਕੰਮ ਐ ਉਹ ਸੌਦੇ ਫੜਾਉਂਦਾ ਐ ਉਹ ਸੌਦੇ ਤੋਲਦਾ ਤੇ ਜਿਹੜਾ ਮਾਲਕ ਐ ਉਹ ਗੱਡੀ ਤੇ ਬਹਿ ਕੇ ਪੈਸੇ ਕੱਟਦਾ ਉਹਦਾ ਕੰਮ ਹੀ ਐ ਨਾ ਉਹਨੇ ਨੌਕਰ ਤੋਂ ਪੁੱਛਣਾ ਕਿੰਨਾ ਹੋ ਗਿਆ ਬਈ ਉਹਨੇ ਪੈਸੇ ਕੱਟ ਲੈਣੇ ਹੁਣ ਗੱਡੀ ਤੇ ਮਾਲਕ ਦਾ ਬਹਿਣ ਦਾ ਕੰਮ ਐ ਅੱਜ ਜਦੋਂ ਗੱਲ ਮੋਦੀ ਖੰਨੇ ਦੀ ਚੱਲੀ ਅੱਜ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਮਰਦਾਨਿਆਂ ਗੱਦੀ ਤੇ ਤੂੰ ਬੈਠ ਤੱਕੜ ਸਾਨੂੰ ਦੇ ਸੌਦੇ ਅਸੀਂ ਤੋਲਾਂਗੇ ਕਹਿੰਦਾ ਮਹਾਰਾਜ ਇਹ ਜੱਜਦਾ ਨਹੀਂ ਹੈ ਪਾਤਸ਼ਾਹ ਨੇ ਕਿਹਾ ਮਰਦਾਨਿਆਂ ਇਹੀ ਜੱਜਦਾ ਹੈ ਤੈਨੂੰ ਪੈਸੇ ਕੱਟਣ ਹਿਸਾਬ ਕਿਤਾਬ ਲਈ ਗੱਦੀ ਤੇ ਬਿਠਾਉਣੇ ਓਏ ਤੱਕੜ ਤੋਲਣ ਸੌਦੇ ਤੋਲਣ ਦੀ ਜ਼ਿੰਮੇਵਾਰੀ ਪਾਤਸ਼ਾਹ ਨੇ ਕਿਹਾ ਮੈਂ ਨਭਾਉਣੀ ਹੈ ਮਰਦਾਨਿਆਂ ਪਤਾ ਕਿਉਂ ਤੈਨੂੰ ਤਲਵੰਡੀਆਂ ਲਿਆਂਦਾ ਐ ਇੰਨੀ ਗੱਲ ਕਹਿ ਕੇ ਲਿਆਂਦਾ ਮਰਦਾਨਾ ਮੇਰਾ ਭਾਈ ਐ ਜੇ ਅੱਜ ਤੈਨੂੰ ਸੌਦੇ ਤੋਲਣ ਲਾ ਦਿੱਤਾ ਨਾ ਕਿਤੇ ਲੋਕੀ ਇਹ ਨਾ ਕਹਿਣੋ ਬਾਬਾ ਨਾਨਕ ਐਵੇਂ ਕਹਿੰਦਾ ਰਿਹਾ ਮਰਦਾਨਾ ਭਾਈ ਐ ਅਖੀਰ ਆਕੇ ਸੁਲਤਾਨ ਪਰ ਲੋਧੀ ਨੌਕਰੀ ਬਣਾ ਲਿਆ ਨਾ ਆਪਣਾ ਬਾਬਾ ਨਾਨਕ ਗੱਦੀ ਤੇ ਬੈਠਾ ਐ ਤੇ ਮਰਦਾਨੇ ਨੂੰ ਸੌਦੇ ਤੋਲਣ ਨੌਕਰੀ ਬਣਾ ਲਿਆ ਨਾ ਕਹਿੰਦੇ ਦੁਨੀਆ ਇਹ ਨਾ ਕਵੇ ਉਮਰਦਾਨੇ ਨੂੰ ਬਾਬੇ ਨਾਨਕ ਨੇ ਨੌਕਰ ਰੱਖ ਲਿਆ ਨਹੀਂ ਮਰਦਾਨਿਆ ਤੂੰ ਮੇਰਾ ਭਾਈ ਐ ਗੱਦੀ ਤੇ ਬਹਿ ਕੇ ਸਾਹ ਤੂੰ ਲਾਇਆ ਕਰ ਤੱਕੜੀ ਮੈਂ ਤੋਲਿਆ ਕਰਾਂਗਾ ਐਦਾਂ ਹੀ ਹੋਈ ਨਾ ਤੱਕੜ ਕਹਿੰਨੇ ਤੋਲਿਆ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਹੁਣ ਇੱਕ ਛੋਟੀ ਜਿਹੀ ਰੋਚਕ ਜ਼ਿੰਦਗੀ 'ਚ ਤੁਹਾਡੇ ਵੀ ਗੱਲ ਕਮ ਆਏਗੀ ਜਦੋਂ ਤੱਕੜ ਤੋਲਣਾ ਸ਼ੁਰੂ ਕੀਤਾ ਪਾਤਸ਼ਾਹ ਨੇ ਕਿਹਾ ਵਜਨ ਕਰਕੇ ਇੱਕ ਤੱਕੜ ਦਾ ਵਜਨ ਦੋ ਸੇਰ ਐ ਮਰਦਾਨਿਆ ਲਿਖ ਲਾ ਕਹਿੰਦਾ ਮਹਾਰਾਜ ਲਿਖ ਲੈਨੇ ਗੱਦੀ ਤੇ ਬੈਠੇ ਕਲਮ ਦੁਆਤ ਪੇਪਰ ਲੈ ਕੇ ਭਾਈ ਮਰਦੰਨ ਪਾਤਸ਼ਾਹ ਕਹਿੰਦੇ ਨੇ ਪੈਸੇ ਕੱਟੀ ਜਾਈਂ ਤੇ ਲਿਖੀ ਜਾਈਂ ਸੌਦਾ ਚੁੱਕ ਕੇ ਤੱਕੜ ਤੋਲਿਆ ਧੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਹਿਲਾਂ ਤੱਕੜ ਤੋਲ ਕੇ ਗਿਆ ਮਰਦਾਨਿਆਂ ਲਿਖ ਲਾ ਬਈ 1 ਸੌਦਾ ਪਵਾ ਕੇ ਬੰਦਾ ਅੱਗੇ ਲੰਘ ਗਿਆ ਉਹਨੇ ਕਿਹਾ ਜੀ 1 ਤੇ ਪਲੱਸ 2 ਸ਼ੇਰ ਕਿਉਂਕਿ ਇੱਕ ਤੱਕੜ 'ਚ ਪੈਂਦੇ ਸੀ ਦੋ ਸਿਰ ਲਿਖ ਲਾ ਤੇ ਪੈਸੇ ਕੱਟ ਲਾ ਸੱਜੇ ਪਾਤਸ਼ਾਹ ਨੇ ਦੂਜਾ ਤੱਕੜ ਤੋਲਿਆ ਕਹਿੰਦੇ ਮਰਦਾਨਿਆਂ ਫਿਰ ਲਿਖ ਬਈ ਇੱਕ ਮਰਦਾਨੇ ਕਹਿੰਦਾ ਸ਼ਾਇਦ ਮਹਾਰਾਜ ਨੇ ਦੋ ਕਹਨੇ ਸੀ ਭੁਲੇਖਾ ਲੱਗ ਜਾਂਦਾ ਹੈ ਭਾਈ ਮਰਦਾਨੇ ਨੇ ਫਿਰ ਦੋ ਲਿਖ ਲੈ ਪਾਤਸ਼ਾਹ ਨੇ ਫਿਰ ਤੀਜਾ ਤੱਕੜ ਤੋਲਿਆ ਕਹਿੰਦੇ ਇੱਕ ਚੌਥਾ ਤੋਲਿਆ ਇੱਕ ਪੰਜਵਾਂ ਤੋਲਿਆ ਇੱਕ ਛੇਵਾਂ ਤੋਲਿਆ ਇੱਕ ਮਰਦਾਨੇ ਕਹਿੰਦਾ ਮਹਾਰਾਜ ਰੁਕ ਜਾਓ ਇੱਕ ਤੋਂ ਬਾਅਦ 2 3 4 5 6 ਮਾਰੇ ਐਦਾਂ ਗਿਣਾਉਣਾ ਸੀ ਤੁਸੀਂ ਤਾਂ ਇੱਕ ਇੱਕ ਹੀ ਕਹੀ ਜਾਂਦੇ ਹੋ ਇੱਧਰ ਹਿਸਾਬ ਵਿਗੜ ਜਾਣਾ ਮੈਨੂੰ ਲਿਖਣ ਲੱਤੈ ਤੇ ਮਹਾਰਾਜ ਨਾਲੇ ਤੁਸੀਂ ਗਲਤ ਦੱਸੀ ਜਾਂਦੇ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਗਲਤ ਕਿਵੇਂ ਕਹਿੰਦੇ ਮਹਾਰਾਜ ਇੱਕ ਤੋਂ ਬਾਅਦ 2 3 4 5 6 ਤੁਸੀਂ ਤਾਂ ਇੱਕ ਤੱਕੜ ਪਾ ਕੇ ਸਭ ਨੂੰ ਇੱਕ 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 ਕਹੀ ਜਾਂਦੇ ਹੋ ਪਾਤਸ਼ਾਹ ਨੇ ਕਹ ਮਰਦਾਨਿਆਂ ਇੱਕ ਤੋਂ ਬਾਅਦ ਹੀ ਤਾਂ ਦੋ ਆਉਂਦਾ ਜੇ ਇੱਕ ਨਾ ਹੋਵੇ ਤਾਂ ਦੋ ਹੋਏ ਨਹੀਂ ਸਕਦੇ ਉਹ ਸਭ ਕੁਝ ਇੱਕ ਤੋਂ ਪੈਦਾ ਹੋਇਆ ਮਰਦਾਨਿਆਂ ਇੱਕ ਤੋਂ ਸਬਾਏ ਦੂਜਾ ਹੋਰ ਕੋਈ ਨਹੀਂ ਸਭ ਕੁਝ ਹੁੰਦਿਆਂ ਇੱਕ ਨਹੀਂ ਭੁੱਲਣਾ ਚਾਹੀਦਾ ਜਿਹਨੂੰ ਇੱਕ ਭੁੱਲ ਜਾ ਉਹਦੇ ਪੱਲੇ ਕੁਝ ਨਹੀਂ ਰਹਿੰਦਾ ਮਰਦਾਨਿਆਂ ਇੱਕ ਨਹੀਂ ਭੁੱਲਣਾ ਚਾਹੀਦਾ ਕਦੇ ਪਾਤਸ਼ਾਹ ਕਿਵੇਂ ਸਤਗੁਰੂ ਕਹਿੰਦੇ ਇੱਕਮ ਇਕੰਕਾ ਨਰਲਾ امر نہ جالا پھر حضور نے کہا صاحب میرا ایک ہے ایک ہے بھائی ایک ہے مردانیا ایک نہیں چاہی دا یاد رکھنا چاہی دا ہے کہ گرا ایک دیں بجائی پڑو سب نہ جیا کا ایک ਦਾਤਾ ਸੋ ਮੈਂ ਵਿਸਰ ਨਾ ਜਾਈ ਸਭ ਕੁਝ ਪਰਿਵਾਰ ਸੰਸਾਰ ਵਿੱਚ ਰਹਿੰਦਿਆਂ ਇੱਕ ਰੱਬ ਨੂੰ ਨਾ ਭੁੱਲੋ ਜਿਹੜਾ ਇੱਕ ਨੂੰ ਭੁੱਲ ਜਾਏ ਉਹਦੇ ਪੱਲੇ ਕੁਝ ਨਹੀਂ ਰਹਿੰਦਾ ਤੁਸੀਂ ਪੜੇ ਲਿਖੇ ਬੈਠੇ ਹੋ 1 2 3 4 5 10 0ਆਂ ਲਿਖ ਲਓ ਲਿਖੀ ਜਾਓ ਪੇਪਰ ਉੱਤੇ 2 0ਆਂ ਹੋਣ ਉਹਦੀ ਕੋਈ ਵੈਲਿਊ ਨਹੀਂ 1 ਕਾ ਲੱਗ ਜਾਏ ਤਾਂ 100 ਹੈ 3 ਜ਼ੀਰੋਆਂ ਦੀ ਕੋਈ ਵੈਲਿਊ ਨਹੀਂ 1 ਆ ਲੱਗ ਜਾਏ ਤਾਂ 1000 ਹੈ 4 ਜ਼ੀਰੋਆਂ ਦੀ ਕੋਈ ਕੀਮਤ ਨਹੀਂ 1 ਆ ਲੱਗ ਜਾਏ ਤਾਂ 10000 ਹੈ 5 ਜ਼ੀਰੋਆਂ ਦੀ ਕੋਈ ਕੀਮਤ ਨਹੀਂ 1 ਆ ਨਾਲ ਲੱਗ ਜਾਏ ਤਾਂ ਲੱਖ ਹੈ ਸੱਜਣੋ ਇੱਕ हट ਜਾਏ ਜ਼ੀਰੋਆਂ ਦੀ ਕੀ ਕੀਮਤ ਹੈ ਜ਼ੀਰੋ ਦੀ ਕੀਮਤ ਪੈਂਦੀ ਹੈ ਆ ਸਾਰਾ ਕੁਝ ਜੋ ਸੰਸਾਰ ਹੈ ਇਹ ਜ਼ੀਰੋ ਦੀ ਨਿਯਾਈ ਹੈ ਪਰ ਸਿੱਖਾ ਇੱਕ ਰੱਬ ਨਾ ਕਦੇ ਭੁੱਲ ਜਾਈ ਜੇ ਤੈਨੂੰ ਇੱਕ ਯਾਦ ਹੈ ਫਿਰ ਤੇਰੀ ਜ਼ੀਰੋ ਦੀ ਵੀ ਕੀਮਤ ਪੈ ਜਾਣੀ ਹੈ ਜੇ ਇੱਕ ਭੁੱਲ ਗਿਆ ਤੇਰੇ ਪੁੱਲੇ ਕੁਝ ਨਹੀਂ ਰਹਿਣਾ ਇਸ ਲਈ ਇੱਕ ਤੋਂ ਨਾ ਕਦੇ ਦੂਰ ਜਾਇ ਕਹਿੰਦੇ ਨੇ ਇੱਕ ਬੰਦਾ ਸ਼ਿਕਾਇਤੀ ਹੋਇਆ ਉਹਨੇ ਰਾਜੇ ਨੂੰ ਫਰਿਆਦ ਕੀਤੀ ਜੀ ਫਲਾਨਾ ਬੰਦਾ ਮੇਰੇ ਪੈਸੇ ਨਹੀਂ ਦਿੰਦਾ ਰਾਜੇ ਨੇ ਕਿਹਾ ਕਾਦੇ ਪੈਸੇ ਆ ਕਹਿੰਦਾ ਜੀ ਵਿਆਜੂ ਲਏ ਸੀ ਮੋੜਦਾ ਹੀ ਨਹੀਂ ਹੈ ਨਾ ਮੂਲ ਮੋੜਦਾ ਹੈ ਨਾ ਵਿਆਜ ਮੋੜਦਾ ਹੈ ਰਾਜੇ ਨੇ ਬੰਦਾ ਸੱਦ ਲਿਆ ਜਦੋਂ ਸੱਦਿਆਂ ਕਟਹਿਰੇ 'ਚ ਖੜਾ ਕਰਕੇ ਰਾਜਾ ਪੁੱਛਦਾ ਹੈ ਭਾਈ ਆਹ ਬੰਦਾ ਸ਼ਾਹੂਕਾਰ ਜਿਹੜਾ ਇਹਦੀ ਸ਼ਿਕਾਇਤ ਹੈ ਤੂੰ 10000 ਰੁਪਈਆ ਵਿਆਜੂ ਲਿਆ ਸੀ ਇਹ ਤੋਂ ਕਹਿੰਦਾ ਜੀ ਲਿਆ ਸੀ ਕਹਿੰਦਾ ਵਿਆਜ 모ੜਿਆ ਨਹੀਂ ਮੂਲ 모ੜਿਆ ਨਹੀਂ ਤੇਰੇ ਪੈਸੇ ਵੱਧ ਗਏ ਨੇ ਹੁਣ ਪੈਸੇ ਵੱਧ ਵੱਧ ਕੇ ਵੱਧ ਵੱਧ ਕੇ 1 ਲੱਖ ਰੁਪਈਆ ਹੋ ਗਿਆ ਤੂੰ ਇੱਕ ਨਵਾਂ ਪੈਸਾ ਨਹੀਂ 모ੜਿਆ ਜੇ ਜਿਹੜੇ ਬੰਦੇ ਵਿਰੁੱਧ ਸ਼ਿਕਾਇਤ ਆਈ ਨਾ ਉਹ ਕਟਹਿਰੇ 'ਚ ਖੜਾ ਹੱਥ ਜੋੜ ਕੇ ਕਹਿੰਦਾ ਜੀ ਇਹ ਬੰਦਾ ਬਿਲਕੁਲ ਸੱਚ ਕਹਿੰਦਾ ਹੈ ਮੈਂ 10000 ਲਿਆ ਸੀ ਮੇਤੋਂ ਮੋੜ ਨਹੀਂ ਹੋਇਆ ਇੱਕ ਪੈਸਾ ਵੀ ਮੈਂ ਬਿਜਾਜ ਦਾ ਨਹੀਂ ਮੋੜਿਆ ਪੈਸੇ ਵੱਧ ਵੱਧ ਕੇ ਲੱਖ ਰੁਪਈਆ ਹੋ ਗਿਆ ਸੱਚ ਗੱਲ ਹੈ ਰਾਜਾ ਕਹਿੰਦਾ ਫਿਰ ਦੇਣੇ ਕਿਵੇਂ ਆ ਕਹਿੰਦਾ ਜੀ ਥੋੜੇ ਥੋੜੇ ਪੈਸਿਆਂ ਦੀ ਕਿਸ਼ਤ ਬਣਾ ਦਿਓ ਮੈਂ ਦੇ ਦਾਂਗਾ ਹਾਲਾਤ ਵਧੀਆ ਨਹੀਂ ਰਹੇ ਦੇ ਨਹੀਂ ਹੋਏ ਥੋੜੇ ਥੋੜੇ ਪੈਸਿਆਂ ਦੀ ਕਿਸ਼ਤ ਬਣਾ ਦਿਓ ਮੈਂ ਪੈਸੇ ਦੇ ਦਾਂਗਾ ਰਾਜੇ ਨੇ ਸ਼ਾਹੂਕਾਰ ਨੂੰ ਕਹੇ ਤੇਰੇ ਪੈਸੇ ਹਰੇ ਹੋ ਗਏ ਮਿਲ ਜਾਣਗੇ ਪਰ ਥੋੜੇ ਥੋੜੇ ਕਰਕੇ ਮਿਲਣਗੇ ਸ਼ਾਹੂਕਾਰ ਖੁਸ਼ ਹੋ ਗਿਆ ਆ ਸੁਣਿਓ ਜ਼ਿੰਦਗੀ ਤੁਹਾਡੇ ਕੰਮ ਆਏਗੀ ਗੱਲ ਜਦੋਂ ਸ਼ਾਹੂਕਾਰ ਖੁਸ਼ ਹੋ ਗਿਆ ਹੁਣ ਰਾਜਾ ਤੇ ਰਾਜਾ ਹੀ ਹੈ ਨਾ ਰਾਜੇ ਦਾ ਕੰਮ ਹੈ ਨਿਆਂ ਕਰਨਾ ਰਾਜੇ ਤੁਲੀ ਨਿਆਬ ਕੀ ਪੜਿਆ ਸਤ ਗਿਆਨ ਰਾਜਾ ਉਹ ਹੈ ਜਿਹੜਾ ਨਿਆਂ ਕਰੇ ਜਿੱਦਣ ਨਿਆਂ ਕਰਦਾ ਉਸ ਦਿਨ ਪਰਜਾ ਦੇ ਅੰਦਰੋਂ ਵੀ ਦਵਾ ਨਿਕਲਦੀ ਹੈ ਜਦੋਂ ਰਾਜਾ ਨਿਆ ਨਾ ਕਰੇ ਪਰਜਾ ਦੇ ਅੰਦਰੋਂ ਵੀ ਵੱਧੋ ਅਨਕਲਦੀ ਆ ਉਹ ਜਿਹੜਾ ਰਾਜਾ ਹੈ ਉਹਨੇ ਫੈਸਲਾ ਕੀਤਾ ਵੀ ਤੇਰੇ ਪੈਸੇ ਮਿਲ ਜਾਣਗੇ ਭਾਈ ਹਰੇ ਹੋ ਗਏ ਵਿਆਜ ਵੀ ਮਿਲ ਜਾਏਗਾ ਮੂਲ ਵੀ ਮਿਲ ਜਾਏਗਾ 1 ਲੱਖ ਰੁਪਈਆ ਪਰ ਸ਼ਾਹੂਕਾਰ ਜੀ ਮੈਂ ਆ ਰਾਜਾ ਤੇ ਮੈਂ ਕਰਨਾ ਨਿਆ ਤੇਰੇ ਪੈਸੇ ਹੋ ਗਏ ਨੇ ਹਰੇ ਹੁਣ ਨਿਆ ਇਹ ਹੈ ਵੀ ਥੋੜੇ ਜਿਹਾ ਪੈਸੇ ਕੱਟ ਕਰ ਜਦੋਂ ਫੈਸਲਾ ਕਰਾਈਦਾ ਹੈ ਫਿਰ ਸਿਆਣੇ ਬੰਦੇ ਕਹਿੰਦੇ ਵੀ ਤੂੰ ਵੀ ਛੱਡ ਯਾਰ ਥੋੜੇ ਜਿਹਾ ਹੁਣ ਤੇਰੇ ਪੈਸੇ ਮਿਲ ਗਏ ਨੇ ਥੋੜੇ ਜਿਹਾ ਛੱਡ ਦੇ ਵਿੱਚੋਂ ਇਦਾਂ ਹੀ ਹੁੰਦੇ ਪੈਸੇ ਫੈਸਲਾ ਤੇ ਇਦਾਂ ਹੀ ਹੁੰਦਾ ਹੈ ਨਾ ਰਾਜੇ ਨੇ ਕਿਹਾ ਨਿਆਂ ਇਹ ਐ ਵੀ ਥੋੜੇ ਜਿਹਾ ਪੈਸੇ ਤਾਂ ਛੱਡ ਵਿੱਚੋਂ ਉਹ ਸ਼ਾਹੂਕਾਰ ਕਹਿੰਦਾ ਜੀ ਮੈਂ ਕਿਉਂ ਛੱਡਾਂ ਅੱਗੇ ਤਾਂ ਮਸੀ ਮਿਲਣ ਦੇਣ ਨੂੰ ਬੰਦਾ ਤਿਆਰ ਹੋਇਆ ਕਾਹਦੇ ਲਈ ਪੈਸੇ ਛੱਡਾਂ ਉਹ ਕਹਿੰਦੇ ਥੋੜੇ ਬਹੁਤੇ ਛੱਡ ਦੇ ਉਹ ਜਿਹੜਾ ਸ਼ਾਹੂਕਾਰ ਹੈ ਉਹ ਕਹਿੰਦਾ ਜੀ ਫਿਰ ਦੱਸੋ ਕੀ ਛੱਡਾਂ ਵਿੱਚੋਂ ਰਾਜੇ ਨੇ ਸਾਹਮਣੇ ਮਜ਼ਾਕ ਵਿੱਚ ਹੀ ਕਹਿਤਾ ਕਹਿੰਦਾ 10000 ਤਾਂ ਤੇਰਾ ਮੂਲ ਐ 90000 ਤੇਰਾ ਵਿਆਜ ਚੜਿਆ ਤੇਰਾ ਬਣ ਗਿਆ ਲੱਖ ਰੁਪਈਆ ਉਹ ਕੁਝ ਤਾਂ ਛੱਡ ਵਿੱਚੋਂ ਚਾਹੇ ਮੂਲ ਦਾ 10000 ਛੱਡ ਦੇ ਚਾਹੇ ਵਿਆਜ ਦਾ ਛੱਡ ਦੇ ਛੱਡ ਤਾਂ ਸਹੀ ਕੁਝ ਵਿੱਚੋਂ ਕੋਈ ਰੈਤ ਕਰ ਪੈਸੇ ਛੱਡ ਸ਼ਾਹੂ ਕਰਦੀ ਜ਼ੁਬਾਨ ਤੋਂ ਨਿਕਲ ਗਿਆ ਕਹਿੰਦਾ ਜੀ 90000 ਤਾਂ ਛੱਡਣਾ ਔਖਾ ਵਿਆਜ ਵਾਲਾ ਉਹ ਤੇ ਨਹੀਂ ਮੈਂ ਛੱਡ ਸਕਦਾ ਪਰ ਚਲੋ 10000 ਮੂਲ ਵਾਲਾ ਮਾਫ ਕੀਤਾ ਉਹ ਛੱਡ ਦਿੱਤਾ ਜਿਹੜਾ ਮੂਲ ਹੈ ਨਾ 10000 ਉਹ ਛੱਡਿਆ ਮੈਂ ਰਾਜੇ ਨੇ ਕੇਸ ਖਾਰਜ ਕਰਕੇ ਕਿਹਾ ਇੱਕ ਨਮਾ ਪੈਸਾ ਨਹੀਂ ਉਹ ਤੈਨੂੰ ਦੇਣਾ ਉਹ ਕਹਿੰਦਾ ਜੀ ਕਿਉਂ ਕਹਿੰਦਾ ਉਹ ਸੱਜਣਾ ਤੂੰ ਮੂਲ ਮਾਫ ਕਰ ਦਿੱਤਾ ਮੂਲ ਕਰਕੇ ਤਾਂ ਵਿਆਜ ਸੀ ਤੇ ਜੇ ਤੂੰ ਮੂਲ ਹੀ ਛੱਡ ਦਿੱਤਾ ਵਿਆਜ ਕਾਹਦਾ ਮੰਗਦਾ ਵਿਆਜ ਤਾਂ ਮੂਲ ਕਰਕੇ ਹੀ ਹੈ ਨਾ ਜੇ ਮੂਲ ਛੱਡ ਦਿੱਤਾ ਵਿਆਜ ਕਾਹਦਾ ਇਹ ਯਾਦ ਰੱਖਿਓ ਇੱਕ ਅਕਾਲ ਪੁਰਖ ਵਹਿਗੁਰੂ ਦਾ ਨਾਮ ਮੂਲ ਹੈ ਤੇ ਜਿੱਦਨ ਤੁਸੀਂ ਮੂਲ ਨਾਲੋਂ ਟੁੱਟ ਕੇ ਉਹਨਾਂ ਵਿਆਜ ਵੀ ਤੁਹਾਡੇ ਪੱਲੇ ਨਹੀਂ ਰਹਿਣਾ ਆ ਪੁੱਤਰ ਧੀਆ ਪੈਸਾ ਦੌਲਤ ਵਿਆਜ ਹੈ ਜਿਨ੍ਹਾਂ ਬੰਦਿਆਂ ਦੇ ਪੱਲੇ ਮੂਲ ਨਹੀਂ ਰਿਹਾ ਉਹਨਾਂ ਦਾ ਵਿਆਜ ਵੀ ਵਿਗੜ ਗਿਆ ਜੇ ਚਾਹੁੰਦੇ ਹੋ ਤੁਹਾਡੇ ਬੱਚੇ ਤੁਹਾਨੂੰ ਸੁੱਖ ਦੇਣ ਕਦੇ ਮੂਲ ਤੋਂ ਨਾ ਟੁੱਟਿਓ ਆਪਣੇ ਘਰ ਵਿੱਚ ਸਦਾ ਹੀ ਜਪਿਓ ਤਾਈਂਓ ਇੱਕੋ ਅੰਕਾਰ ਨੂੰ ਮੂਲ ਮੰਤਰ ਕਿਹਾ ਗੁਰੂ ਨੇ ਤੁਸੀਂ ਰੋਜ਼ ਜਪਦੇ ਹੋ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੁਨੀ ਸੈਭੰ ਗੁਰਪ੍ਰਸਾਦ ਇਹਨੂੰ ਮੂਲ ਮੰਤਰ ਕਿਉਂ ਕਹਿੰਦੇ ਨੇ ਇਹ ਮੂਲ ਐ ਤੇਰਾ ਜਿੱਦਣ ਮੂਲ ਨਾਲੋਂ ਟੁੱਟ ਗਿਆ ਉਹ ਦਿਨ ਵਿਆਜ ਵੀ ਤੇਰਾ ਸਾਥ ਸੰਗਤ ਪੱਲੇ ਨਹੀਂ ਬੰਦੇ ਦੇ ਕੁਝ ਰਹੇਗਾ ਜੇ ਮੂਲ ਨਾਲ ਜੁੜੇ ਰਹੋਗੇ ਵਿਆਜ ਵੀ ਰਹੇਗਾ ਪਾਤਸ਼ਾਹ ਨੇ ਕਿਹਾ ਮਰਦਾਨਿਆਂ ਇੱਕ ਤੋਂ ਸਵਾਏ ਕੁਝ ਨਹੀਂ ਸਾਹਿਬ ਮੇਰਾ ਇੱਕੋ ਹੈ ਇੱਕੋ ਹੈ ਭਾਈ ਇੱਕੋ ਹੈ ਗੁਰਾ ਇੱਕ ਦੇ ਬੁਝਾਈ ਸਮਨਾ ਜੀਆਂ ਕਾਏਕ ਦਾਤਾ ਸੋਮੈ ਵਿਸਰ ਨਾ ਜਾਈ ਤੇ ਮਰਦਾਨੇ ਨੇ ਹੱਥ ਜੋੜ ਕੇ ਆ ਪਾਤਸ਼ਾ ਤੋਡੀਆਂ ਤੁਸੀਂ ਜਾਣੋ ਪਰ ਮੈਨੂੰ ਤਾਂ ਇੰਨਾ ਪਤਾ ਹੈ ਵੀ ਤੱਕੜ ਦੋ ਸ਼ੇਰ ਦੇ ਨਾਲ 6 ਹੋ ਗਏ ਨੇ 6 ਦੁਨਾ 12 ਸ਼ੇਰ ਰਸ਼ਨ ਚਲਾ ਗਿਆ ਤੁਸੀਂ 6 ਤੱਕੜ ਪਾਤੇ ਨੇ ਪਾਤਸ਼ਾ ਕਹਿੰਦੇ ਫਿਰ ਹੁਣ ਕਿੰਨੇ ਕਵਾਂ ਕਹਿੰਦਾ ਮਹਾਰਾਜ 7 6 ਤੋਂ ਬਾਅਦ 7 ਭਾਈ ਮਰਦਾਨਾ ਗੱਦੀ ਤੇ ਬਹਿ ਕੇ ਲਿਖਦੇ ਨੇ ਪਾਦਸ਼ਾਹ ਨੇ ਤੱਕੜ ਤੋਲਿਆ ਕਹਿੰਦੇ ਚੱਲ ਫਿਰ 7 ਇੱਕ ਤੱਕੜ ਹੋਰ ਤੋਲਿਆ ਕਹਿੰਦੇ 7 ਮਰਦਾਨਾ ਕਹਿੰਦਾ ਮਹਾਰਾਜ ਹੁਣ 7 ਤੇ ਰੁਕ ਗਏ ਹੋ 8 ਕਹਿਣਾ ਸੀ ਮਹਾਰਾਜ ਸੱਚੇ ਪਾਦਸ਼ਾਹ ਕਹਿੰਦੇ 7 ਦੇ ਵਿੱਚੋਂ ਨੁਕਸ ਕੀ ਹੈ ਮਰਦਾਨਿਆਂ ਸਭ ਕੁਝ 7 ਹੀ ਤਾਂ ਹੈ ਸੱਸਾ 7 7 ਸਤ ਸਤ ਪੁਰਖ ਤੇ ਭਿੰਨ ਨਾ ਕੋ ਸਭ ਕੁਝ ਸਤ ਐ ਮਰਦਾਨਿਆ ਇੱਕ ਰੱਬ ਦਾ ਸੱਚਾ ਨਾਮ ਐ ਸਤ ਮਰਦਾਨਾ ਕਹਿੰਦਾ ਮਹਾਰਾਜ 8 ਤੱਕੜ ਹੋ ਗਏ 9 ਬੋਲੋ ਸਤਗੁਰੂ ਕਹਿੰਦੇ ਚੱਲ ਫਿਰ ਲੈ 9 ਉਹਨੇ 9 2 18 ਲਿਖ ਲੈ ਸੱਚੇ ਬਾਦਸ਼ਾਹ ਫਿਰ ਤੱਕੜ ਭਰ ਕੇ ਕਹਿੰਦੇ 9 ਫਿਰ ਕਹਿੰਦੇ 9 ਜਦੋਂ ਫਿਰ ਕਿਹਾ 9 ਜਦੋਂ ਚੌਥੀ ਵਾਰ ਕਿਹਾ 9 ਮਰਦਾਨੇ ਨੇ ਕਲਮ ਵੀ ਰੱਖ ਦਿੱਤੀ ਕਾਗਜ਼ ਰੱਖਦੇ ਮਹਾਰਾਜ ਆਪੇ ਹੀ ਤੋਲੋ ਆਪੇ ਲਿਖੋ ਮੈਂ ਚੱਲਾਂ ਤਲਵੰਡੀ ਨੂੰ ਕਹਿੰਦੇ ਕਿਉਂ ਪਾਤਸ਼ਾਹ ਇਦਾਂ ਦਾ ਸਾਹਬ ਵਿਗੜ ਜਾਣਾ ਮੈਨੂੰ ਚੰਗਾ ਭਾਈ ਬਣਾ ਕੇ ਗੱਦੀ ਤੇ ਬਿਠਾਇਆ ਨੌ ਤੋਂ ਬਾਅਦ 10 11 12 ਹੋਣੇ ਸੀ ਤੁਸੀਂ 9 9 9 ਕਹੀ ਜਾਂਦੇ ਹੋ ਮਹਾਰਾਜ ਹੁਣ ਤੁਹਾਡੀ ਸੂਈ 9 ਤੇ ਰੁਕ ਗਈ ਪਾਤਸ਼ਾਹ 9 ਤੋਂ ਬਾਅਦ ਸਾਹਬ 10 11 12 ਆਉਂਦਾ ਐ ਇਦਾਂ ਤਾਂ ਸਾਹਬ ਵਿਗੜ ਜਾਣਾ ਨੁਕਤਾ ਹੁਣ ਤੁਹਾਡੇ ਹੋਰ ਕੰਮ ਆਉਣ ਵਾਲਾ ਹੈ। ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਰਦਾਨਿਆਂ ਇਹ ਵੀ ਭੁਲੇਖਾ ਹੈ ਭਾਈ। ਕਹਿੰਦੇ ਮਹਾਰਾਜ ਕਾਹਦਾ? ਕਹਿੰਦੇ ਨੋਂ ਨਹੀਂ ਕਦੇ ਘਟਦਾ ਹੁੰਦਾ। ਮਰਦਾਨਿਆਂ ਘਟਾ ਨਹੀਂ ਪੈਂਦਾ ਤੂੰ ਚਿੰਤਾ ਨਾ ਕਰ। ਉਹ ਕੁਝ ਵੀ ਮਰਦਾਨਿਆਂ ਘਟਣਾ ਨਹੀਂ। ਮਰਦਾਨਿਆਂ ਨੋਂ ਨਹੀਂ ਕਦੇ ਘਟਦਾ। ਕਹਿੰਦੇ ਮਹਾਰਾਜ ਕਿਵੇਂ? ਸੱਚੇ ਪਾਤਸ਼ਾਹ ਕਹਿੰਦੇ 1 7 9 ਐਦਾਂ ਰੁਕੇ ਨਾ 1 7 9 ਇੱਕ ਰੱਬ ਦੇ ਸੱਚੇ ਨੋਂ ਨੂੰ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ ਇੱਕ ਰੱਬ ਦੇ ਸੱਚੇ ਨਾਮ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ ਮਰਦਾਨਿਆਂ ਕੋਈ ਜਪ ਕੇ ਵੇਖ ਲੈ ਨੋਂ ਨੂੰ ਜਪਦਾ ਕਦੇ ਘਾਟਾ ਨਹੀਂ ਪੈਂਦਾ ਰੱਬ ਦਾ ਨਾਮ ਘਾਟਾ ਪੈਣ ਹੀ ਨਹੀਂ ਦਿੰਦਾ ਤਾਈਓ ਸਹਿਬ ਨੇ ਬਾਣੀ ਅੰਦਰ ਕਿਹਾ ਤੁਸੀਂ ਯਾਦ ਕਰਦੇ ਹੋ ਜਿੱਥੇ ਸਹਿਬ ਕਹਿੰਦੇ ਜਹ ਮਾਤ ਪਿਤਾ ਸੁਤ ਮੀਤ ਨ ਭਾਈ ਪੜੋ ਮਨ ਉਹਾਂ ਨਾਮ ਤੇਰੈ ਤੁਹਾਡੀ ਆਵਾਜ਼ ਆਉਣੀ ਚਾਹੀਦੀ ਜਿੱਨੇ ਤੁਸੀਂ ਬੈਠੇ ਤੁਹਾਡੀ ਆਵਾਜ਼ ਤਾਂ ਟੱਪ ਜਾ ਇੱਧਰ ਪਰੇ ਬਰਾੜੀ ਵੱਲੋਂ ਤਕੜੇ ਹੋ ਕੇ ਕਹੋ ਜੈ ਮਾਤਾ ਪਿਤਾ ਸੁਤ ਮੀਤ ਨਾ ਭਾਈ ਮਨੁਹਾ ਨਾਮ ਤੇਰੇ ਜੈ ਮਹਾ ਪਿਆਨ ਦੂਤ ਜਮਦਲੈ ਤੈ ਕੇਵਲ ਨਾਮ ਜਿਹੜਾ ਨਾਮ ਜਪਦਾ ਉਹਨੂੰ ਘਾਟਾ ਪੈ ਨਹੀਂ ਸਕਦਾ ਇੱਕ ਰੱਬ ਦੇ ਸੱਜੇ ਨੋਂ ਨੂੰ ਕਦੇ ਘਾਟਾ ਨਹੀਂ ਪੈਂਦਾ ਮਰਦਾਨਿਆਂ ਓਏ ਨੋਂ ਜਪਣ ਵਾਲੇ ਨੂੰ ਕਦੇ ਘਾਟਾ ਨਹੀਂ ਪੈਂਦਾ ਮਰਦਾਨੇ ਕਿਹਾ ਮਹਾਰਾਜ ਇਹ ਤੁਹਾਡੀਆਂ ਰੱਬ ਵਾਲੀਆਂ ਗੱਲਾਂ ਪਰ ਆਹ ਦੁਨੀਆ ਦਾ ਲੇਖਾ ਜੋਖਾ ਆ ਇੱਥੇ ਮਹਾਰਾਜ ਮੈਥੇਮੈਟਿਕਸ ਦਾ ਹਿਸਾਬ ਕਿਤਾਬ ਲੇਖਾ ਜੋਖਾ ਇੱਥੇ ਸਹੀ ਰੱਖਣਾ ਪੈਂਦਾ ਹੈ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਾ ਮਰਦਾਨਿਆਂ ਚੱਲ ਹਿਸਾਬ ਕਰਕੇ ਵੇਖ ਲੈ ਕਹਿੰਦਾ ਮਹਾਰਾਜ ਕਿਵੇਂ ਸੱਚੇ ਬਾਦਸ਼ਾਹ ਕਹਿੰਦੇ ਚੱਲ ਹਿਸਾਬ ਕਰਕੇ ਵੇਖ ਲੈ ਜੇ 9 ਘਟ ਗਿਆ ਤਾਂ ਮੈਨੂੰ ਦੱਸ ਦੇ ਨੌ ਨਹੀਂ ਕਦੇ ਘਟਦਾ ਆ ਚੀਜ਼ ਇੱਕ ਹੋਰ ਧਿਆਨ ਵਿੱਚ ਰੱਖਿਓ ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਉਨੀ ਕੀਮਤ ਨਹੀਂ ਉਹਦੀ ਘਟ ਜਾਂਦਾ ਨਾ ਡਾਲਣ ਪਾਕਿਸਤਾਨ ਵਾਲਾ ਇੱਥੇ ਘਟ ਜਾਂਦਾ ਹੈ ਇੱਥੇ ਵਾਲਾ ਦੁਬਈ ਘਟ ਜਾਣਾ ਤੇ ਉੱਥੇ ਵਾਲਾ ਕਿਸੇ ਹੋਰ ਦੇਸ਼ ਵਿੱਚ ਘਟ ਜਾਣ ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਬਰਾਬਰ ਵੈਲੀ ਨਹੀਂ ਹੈ ਇੱਕ ਦੇਸ਼ ਦਾ ਪੈਸਾ ਦੂਜੇ ਦੇਸ਼ ਵਿੱਚ ਨਹੀਂ ਚੱਲਦਾ ਇੱਕ ਦੇਸ਼ ਦੇ ਰਾਜੇ ਦਾ ਹੁਕਮ ਦੂਜੇ ਦੇਸ਼ ਦੇ ਰਾਜ ਵਿੱਚ ਨਹੀਂ ਚੱਲੇਗਾ ਉਹਦੇ ਆਪਣੇ ਚ ਚੱਲਦਾ ਸੱਤੋਂ ਪਹਾੜ ਉਹਦਾ ਹੁਕਮ ਨਹੀਂ ਚੱਲਦਾ ਪਰ ਸਾਧ ਸੰਗਤ ਇੱਕ ਨੋਂ ਪਤਾ ਅਕਾਲ ਪੁਰਖ ਦਾ ਇੰਨਾ ਵੱਡਾ ਹੈ ਸਹਿਬ ਕਹਿੰਦੇ ਸੋ ਐਸਾ ਹਰ ਨਾਮ ਧਿਆਈਐ ਮੇਰੇ ਮਨਾ ਜੋ ਸਭਨਾ ਉੱਪਰ ਹੁਕਮ ਚਲਾਏ ਨਾਮ ਦਾ ਸਾਰੀ ਸ੍ਰਿਸ਼ਟੀ ਤੇ ਹੁਕਮ ਚੱਲਦਾ ਹੈ ਜਿੱਦਣ ਕੋਈ ਨਾਮ ਜਪ ਲੈਂਦਾ ਹੈ ਉਹਦਾ ਹੁਕਮ ਪੂਰੀ ਦੁਨੀਆ ਤੇ ਚੱਲ ਪੈਂਦਾ ਹੈ ਉਹ ਰਾਜਾ ਸਗਲੀ ਸ੍ਰਿਸ਼ਟਾ ਕਾ ਹੋ ਜਾਂਦਾ ਹੈ ਅੱਜ ਪਾਤਸ਼ਾਹ ਨੇ ਬਚਨ ਕਹੇ ਮਰਦਾਨਿਆਂ ਚਲ ਹਿਸਾਬ ਲਾ ਕੇ ਵੇਖ ਲੈ ਫਿਰ ਕਹਿੰਦੇ 9 ਨਹੀਂ ਘਟ ਸਕਦਾ ਕਹਿੰਦਾ ਮਹਾਰਾਜ ਕਿਵੇਂ ਸੱਚੇ ਪਾਤਸ਼ਾਹ ਕਹਿੰਦੇ ਚਲ ਲੇਖਾ ਜੋਖਾ ਕਰ ਲਾਂ ਕਹਿੰਦੇ 9 9 ਜੋੜੀ ਚੱਲ ਜੇ 9 ਘਟ ਗਿਆ ਤਾਂ ਮੈਨੂੰ ਦੱਸ ਨਹੀਂ ਆ ਤੁਸੀਂ ਵੀ ਪੜੇ ਲਿਖੇ ਬੈਠੇ ਹੋ ਮੈਥਮੈਟਿਕਸ ਵਿੱਚ ਹਿਸਾਬ ਵਿੱਚ ਤੁਹਾਨੂੰ ਟੇਬਲ ਸਿਖਾਏ ਜਾਂਦੇ ਬੱਚਿਆਂ ਨੂੰ ਆ ਪਹਾੜੇ ਜਿਹੜੇ ਇੱਕ ਦੂਜੇ ਨੂੰ ਪਲੱਸ ਕਰਦੇ ਆ ਜਿੰਨੇ ਟੇਬਲ ਸੋਣਗੇ ਸਾਰਿਆਂ ਦੀ ਬਰਾਬਰ ਜਮਾਂ ਗਿਣਤੀ ਘਟਦੀ ਜਾਏਗੀ ਵਧੇਗੀ ਨਹੀਂ ਕਿਸੇ ਦੀ ਬਰਾਬਰ ਨਹੀਂ ਰਹੇਗੀ ਘਟ ਵੱਧ ਹੋਏਗੀ ਸਾਰੇ ਟੇਬਲਸ ਦੀ ਗਿਣਤੀ ਇੱਕੋ ਇੱਕ ਟੇਬਲ ਇੱਕ ਪਹਾੜਾ ਇੱਕ 9 ਦਾ ਟੇਬਲ ਹੈ ਜਿਹਨੂੰ ਜੋੜ-ਜੋੜ ਕੇ ਕਦੇ ਹਿਸਾਬ ਘਟੇਗਾ ਨਹੀਂ 9 ਕਦੇ ਘਟਾ ਨਹੀਂ ਪੈਂਦਾ ਲਓ ਜੋੜ ਲਓ ਸਾਬ ਨੇ ਕਿਹਾ ਮਰਦਾਨਿਆਂ 9 ਨਹੀਂ ਕਦੇ ਘਟਦਾ ਜੇ ਹਿਸਾਬ ਲਾਉਣਾ ਲਾ ਲਾ ਹਜ਼ੂਰ ਕਹਿੰਦੇ 1 9 9 2 9 ਬੋਲਿਓ ਜਰਾ 2 9 ਹੈ 18 18 ਨੂੰ ਪਲੱਸ ਕਰਿਓ 1 ਪਲੱਸ 8 ਕਿੰਨੇ ਹੋ ਗਏ 9 2 9 18 1 8 9 3 9 27 2 ਤੇ 7 9 ਅੱਖਰ ਪਲੱਸ ਕਰੀ ਜਾਓ ਜੋੜ ਕੇ 3 9 7 ਸੰਗਤ 3 9 27 ਜਦੋਂ ਤੁਸੀਂ ਜੋੜੋਗੇ ਉਹ ਬਰਾਬਰ ਹੋਈ ਜਾਣੇ 7 ਤੇ 2 9 4 9 36 3 ਤੇ 6 9 59 45 4 ਤੇ 5 9 69 54 5 ਤੇ 4 9 79 63 6 ਤੇ 3 9 89 72 7 ਤੇ 2 9 99 81 8 ਤੇ 1 9 91 90 ਬਾਕੀ ਸਭ ਟੇਬਲ ਘਟਣਗੇ ਇੱਕ 9 ਨਹੀਂ ਘਟਦਾ ਉਹ ਬੰਦੇ ਇੱਕ ਰੱਬ ਦੇ ਸੱਚੇ 9 ਨੂੰ ਜਪ ਕੇ ਵੇਖ ਲੈ ਤੈਨੂੰ ਘਟਾ ਹੀ ਨਹੀਂ ਪੈਸਾ ਤੂੰ ਜਪ ਤਾਂ ਸਹੀ ਕਰ ਦੇ ਸਾਹਿਬ ਨੇ ਕਿਹਾ ਮਰਦਾਨਿਆ ਇੱਕ ਰੱਬ ਦਾ ਸੱਚਾ ਨਾਂ ਨਹੀਂ ਕਦੇ ਕੱਟਦਾ ਮਰਦਾਨੇ ਕਿਹਾ ਪਾਤਸ਼ਾਹ ਧੰਨੋ ਤੁਸੀਂ ਤੁਹਾਡੀਆਂ ਤੁਸੀਂ ਜਾਣੋ ਸਤਿਗੁਰੂ ਹੱਸ ਕੇ ਕਹਿੰਦੇ ਮਰਦਾਨਿਆ ਇਹ ਤਾਂ ਦੱਸ ਦੇ ਤੱਕੜ ਕਿੰਨੇ ਹੋ ਗਏ ਹੁਣ ਕਿੰਨਾ ਬੋਲੀਏ ਕਹਿੰਦੇ ਮਹਾਰਾਜ ਮੇਰੇ ਕੋਲ 12 ਹੋ ਗਏ ਨੇ ਹੁਣ 13 ਕਹਿਣਾ ਹੈ ਪਾਤਸ਼ਾਹ ਕਹਿੰਦੇ ਹੁਣ ਭਾਵੇਂ ਲਿਖ ਭਾਵੇਂ ਨਾ ਲਿਖ ਇੱਕ ਰੱਬ ਦਾ ਸੱਚਾ ਨਾਮ ਜਪ ਕੇ ਜਿਹੜਾ ਤੇਰਾ ਤੇਰਾ ਕਹਿੰਦਾ ਉਹਨੂੰ ਤਾਂ ਕਦੇ ਘਟਾ ਪੈ ਨਹੀਂ ਸਕਦਾ ਇੱਥੇ ਸਹਿਬ ਨੇ ਬਿੰਦੀ ਲਾ ਕੇ ਸੁਲਤਾਨਪੁਰ ਦੀ ਧਰਤੀ ਤੇ ਤੇਰਾ ਤੇਰਾ ਫਿਰ ਤੋਲਿਆ ਹਜ਼ੂਰ ਤੋਲਦੇ ਰਹੇ ਤੇ ਨਾਲ ਜਪਉਂਦੇ ਰਹੇ ਤੇਰਾ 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 ਸਿੱਖਾ ਨਾਮ ਜਪ ਕਿਰਤ ਕਰ ਤੇ ਹੱਥ ਜੋੜ ਕੇ ਕਿਹਾ ਕਰ ਮੇਰਾ ਮੁਜ ਮੈਂ ਕਿਛ ਨਹੀਂ ਜਬੋ ਮੇਰਾ ਮੁਜ ਮੈਂ ਜੋ ਕਿਛ ਹੈ ਸੋ ਤੇਰਾ ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੇ ਮੇਰਾ ਆਖੋ ਸਤਨਾਮ ਸ੍ਰੀ ਵਾਹਿਗੁਰੂ